ਧਰਮਕੋਟ ਦਾ ਐਮਐਲਏ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਧੱਕਾਸ਼ਾਹੀ ਕਰਨ ਵਾਲਾ ਐਮਐਲਏ ਲਾਡੀ ਧੌਂਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਵੀਰੋ, ਇਹ ਆਪ ਪਾਰਟੀ ਦੀ ਸਰਕਾਰ ਨੇ ਬਹੁਤ ਲਾਲਚ ਦਿੱਤਾ।
ਕੋਈ ਮੰਦੇ ਹਾਲ ਦੇ ਵਿੱਚ ਬੈਠੇ ਉੱਥੇ ਲੋਕ, ਮੈਂ ਉੱਥੇ ਵੀ ਕਹਿ ਕੇ ਆਇਆ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਕਿਤੇ ਐਵੇਂ ਨਾ ਸਮਝ ਜਾਇਓ ਕਿ ਕਿਤੇ ਪਾਣੀ ਦੀ ਘੁੱਟ ਤੋਂ ਥਿਰਕ ਚੱਲੇ ਆ, ਕਿਤੇ ਚਾਹ ਦੀ ਘੁੱਟ ਤੋਂ ਥਿਰਕ ਜਾਣਗੇ, ਕਿਤੇ 10 ਦਿਨ ਰੋਟੀ ਨਾ ਮਿਲੀ ਤਾਂ ਮੁੜ ਜਾਣਗੇ। ਕਿਤੇ ਇਸ ਪਰਖ ਚ ਪਾਉਣਾ ਹੋਇਆ ਆ, ਤੇਰੇ ਬਾਰ ਮੂਹਰੇ ਆ ਕੇ ਬੈਠੇ ਆ ਕਾਰਜਕਾਰੀ ਪ੍ਰਧਾਨ ਸਾਹਿਬ ਦੇ, ਇਹਨਾਂ ਨੂੰ ਘੇਰ ਕੇ ਬਿਠਾ ਲੈ। ਜੋ ਹੁੰਦਾ ਲਾਡੀ ਧੌਂਸ ਵਾਂਗ ਤੂੰ ਵੀ ਕਰ ਲੈ, ਜੇ ਸੀ ਕਰ ਜਾਂਗੇ ਤੇ ਮਾਂ ਦੇ ਜੰਮੇ ਨਾ ਕਹੀਂ। ਇਹ ਸਾਫ਼ ਆ ਜੋ ਦਮਨਕਾਰੀ ਨੀਤੀ ਸਰਕਾਰ ਲੈ ਕੇ ਆਈ ਆ। ਡੀਆਈਜੀ ਸਾਹਿਬ ਦਾ ਬਿਆਨ ਆ ਤੇ ਸਾਡੇ ਵੱਲੋਂ ਮੋੜਵਾਂ ਸਰਵਣ ਸਿੰਘ ਪੰਧੇਰ ਜੀ ਦਾ ਬਿਆਨ ਆ। ਉਹ ਕਹਿੰਦੇ ਮੈਂ ਰਿਟਾਇਰ ਨਹੀਂ ਹੋ ਚੱਲਿਆ, ਜੇ ਕਿਸਾਨਾਂ ਨੇ ਧਰਨੇ ਲਾਉਣੇ ਨੇ ਮੈਂ ਇੱਥੇ ਹੀ ਆ। ਤੇ ਸਾਡਾ ਵੀ ਅੱਗੋਂ ਮੋੜਵਾਂ, ਜੇ ਤੁਸੀਂ ਇੱਥੇ ਹੋ ਤੇ ਜਥੇਬੰਦੀਆਂ ਅਸੀਂ ਵੀ ਛੱਡ ਕੇ ਘਰਾਂ ਨੂੰ ਨਹੀਂ ਮੁੜੇ। ਤੁਹਾਡੀ ਰਿਟਾਇਰਮੈਂਟ ਲਾਗੇ ਆ, ਕਿਤੇ 2-2.5 ਸਾਲ ਦਾ ਵਾਧੂ ਸਮਾਂ ਲੈ ਕੇ ਮੁੜ ਇੱਕ ਵਾਰੀ ਆ ਜਾਇਓ, ਜੋ ਕਰਨਾ ਕਰ ਲਿਓ। ਨਿਹੱਥੇ ਆ, ਹੱਥ 'ਚ ਕੁਛ ਨਹੀਂ, ਵਿਚਾਰਾਂ ਦੀ ਜੰਗ ਲੈ ਕੇ ਬੈਠੇ ਆ। ਵਿਚਾਰ ਤਲਵਾਰ ਬਣ ਜਾਂਦੇ ਹੁੰਦੇ ਨੇ ਜਦੋਂ ਉਹ ਲੋਕਾਂ ਦੀ ਸ਼ਾਨ ਦੇ ਉੱਤੇ ਲੱਗ ਕੇ ਤਿੱਖੇ ਹੋ ਜਾਣ। ਉਸ ਸ਼ਾਨ ਦੇ ਉੱਤੇ ਲਾ ਕੇ ਬੈਠੇ ਆ। ਤਸ਼ੱਦਦ ਦੀ ਸਾਨੂੰ ਕੋਈ ਵੱਡੀ ਪਰਵਾਹ ਨਹੀਂ ਹੈ। ਬਾਰ-ਬਾਰ ਇੱਥੋਂ ਸਟੇਜ ਤੋਂ ਅਨਾਉਂਸ ਕੀਤਾ ਜਾ ਰਿਹਾ ਕਿ ਸਾਡਾ ਮੰਗ ਪੱਤਰ ਆ, ਅਸੀਂ ਦੇਣਾ ਜੀ, ਸਾਡੇ ਰੋਸੇ ਨੇ, ਸਾਡੇ ਗਿਲੇ ਨੇ। ਮੈਂ ਤਾਂ ਐਂ ਕਹਿੰਦਾ ਪਿਆ ਸੀ ਆਪਦੀ ਸੂਬਾ ਕਮੇਟੀ ਨੂੰ ਕਿ ਇਹਨਾਂ ਦੇ ਨਾਲ ਸਾਡੇ ਨਾ ਕੋਈ ਰੋਸੇ ਤੇ ਨਾ ਕੋਈ ਗਿਲੇ। ਇਨਸਾਨ ਇਨਸਾਨ ਨਾਲ ਗਿਲਾ ਕਰ ਸਕਦਾ, ਇਨਸਾਨ ਹੈਵਾਨ ਦੇ ਨਾਲ, ਇਨਸਾਨ ਜ਼ੁਲਮੀ ਦੇ ਨਾਲ ਕਦੇ ਵੀ ਸ਼ਿਕਵਾ ਤੇ ਗਿਲਾ ਨਹੀਂ ਰੱਖ ਸਕਦਾ। ਫਿਰ ਵੀ ਸਾਡੀ ਮੰਗ ਪੱਤਰ ਦੀ ਸਾਡੀ ਪ੍ਰਤੀਕਿਰਿਆ ਕਿ ਸਾਡਾ ਮੰਗ ਪੱਤਰ ਆ, ਅਸੀਂ ਦੇਣ ਵਾਸਤੇ ਆਏ ਸੀ ਤੁਹਾਨੂੰ ਵਾਇਆ ਪਾ ਕੇ ਕਿ ਸੁਨੇਹਾ ਦਿਓ ਮੁੱਖ ਮੰਤਰੀ ਪੰਜਾਬ ਦੇ ਪੁੱਤ ਨੂੰ, ਖੇਤਾਂ ਦੇ ਪੁੱਤ ਨੂੰ, ਸਰਦਾਰ ਮਹਿੰਦਰ ਸਿੰਘ ਦੇ ਪੁੱਤ ਨੂੰ, ਉਹ ਸੰਗਰੂਰ ਦੇ ਸਤੌਜ ਵਾਲੇ ਨੂੰ, ਜਿਹੜਾ ਕਹਿੰਦਾ ਸੀ ਮੈਂ ਇਸ ਸੂਬੇ ਦੀ ਦਸ਼ਾ ਬਦਲ ਦੇਣੀ ਹੈ। ਦਸ਼ਾ ਤੇ ਨਹੀਂ ਬਦਲੀ, ਇਹਦੀ ਦਿਸ਼ਾ ਜ਼ਰੂਰ ਬਦਲ ਗਈ ਆ। ਅੱਜ ਘਰ ਘਰ ਸੱਥਰ ਆ ਨਸ਼ੇ ਕਰਕੇ। ਯੁੱਧ ਨਸ਼ਿਆਂ ਵਿਰੁੱਧ ਰਲ ਕੇ।